ਬੇਨਤੀ ਹੈ ਕਿ ਉਸ ਦਿਨ ਵੀ ਇਸੇ ਭਾਰੀ ਇਕੱਠ ਤੇ ਜਜ਼ਬੇ ਨਾਲ ਫੇਰ ਇਕੱਤਰ ਹੋਣਾ।
ਨਾਲ ਲੱਗਦੇ ਹੀ ਬੇਨਤੀ ਹੈ, ਜਿੰਨੇ ਵੀ ਨੌਜਵਾਨ ਹੁਣ ਬਾਰੀਆਂ ਬੰਨ੍ਹ ਕੇ ਆਪਣੇ ਪਿੰਡਾਂ ਦੇ ਵਿੱਚੋਂ ਜ਼ਿਲ੍ਹਿਆਂ ਮੁਤਾਬਕ ਬਾਰੀਆਂ ਬੰਨ੍ਹ ਕੇ ਰੋਜ਼ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ। ਜਦੋਂ ਵੱਡੀ ਇੱਥੋਂ ਇਸ ਕਮੇਟੀ ਵੱਲੋਂ ਵੱਡੀ ਜਿਹੜੀ ਅਗਲੀ ਕਾਲ ਦਿੱਤੀ ਜਾਊਗੀ, ਉਸ ਕਾਲ ਦੇ ਵਿੱਚ ਆਪਾਂ ਟਰੈਕਟਰ ਟਰਾਲੀਆਂ ਲੈ ਕੇ ਆਵਾਂਗੇ। ਇਸ ਤਰ੍ਹਾਂ ਹੀ ਜਿਹੜੇ ਬੈਰੀਕੇਡ ਇਹਨਾਂ ਦੇ ਭੰਨਦੇ ਆਵਾਂਗੇ। ਇਹ ਸਾਰੇ ਨੌਜਵਾਨਾਂ ਨੂੰ ਬੇਨਤੀ ਆ।
ਅਫਵਾਹਾਂ ਤੋਂ ਬਚਿਓ। ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਮੋਰਚੇ ਦੀ 10 ਮੈਂਬਰੀ ਕਮੇਟੀ, 15 ਮੈਂਬਰ ਉਹਦੇ ਦੇ ਵਿੱਚ ਹੈਗੇ ਨੇ। ਅਫੀਸ਼ੀਅਲ ਜਿਹੜਾ ਵੀ ਮੋਰਚੇ ਵੱਲੋਂ ਬਿਆਨ ਆਊਗਾ, ਉਹਦੇ ਤੇ ਭਰੋਸਾ ਕਰਿਓ। ਦੋ ਤਿੰਨ ਵਾਰ ਇਹਨਾਂ ਨੇ ਨੋਟੀਫਿਕੇਸ਼ਨ ਜਿਹੜਾ ਆ ਉਹ ਕੈਨਸਲ ਕਰਤਾ ਆ। ਇਹ ਨਾ ਹੋਵੇ ਸਾਨੂੰ ਹਫਤੇ ਦੀ ਤਰੀਕ 'ਚ ਦਿੰਦੇ ਆ ਵੀ ਹਫਤਾ ਲੈਣਗੇ, ਉਹਦੇ 'ਚ ਫੇਰ ਕੋਈ ਨਵਾਂ ਨੋਟੀਫਿਕੇਸ਼ਨ ਆ ਜਾਏ। ਬਹੁਤ WhatsApp ਤੇ ਮੈਸੇਜ ਚੱਲ ਰਹੇ ਆ। ਸੋ ਜਦੋਂ ਤੱਕ ਮੋਰਚੇ ਵੱਲੋਂ ਕੋਈ ਅਫੀਸ਼ੀਅਲ ਕਾਲ ਨਹੀਂ ਹੁੰਦੀ, ਇਹ ਨਾ ਹੋਵੇ ਕੋਈ ਆਪਣੇ ਵੱਲੋਂ ਕਾਲ ਦੇਈ ਜਾਵੇ ਤੇ ਬੰਦੇ ਐਗਜ਼ੌਸਟ ਹੋ ਜਾਣ। ਮੋਰਚੇ ਵੱਲੋਂ ਅਫੀਸ਼ੀਅਲ ਕਾਲ ਆਊਗੀ, ਮੋਰਚੇ ਵੱਲੋਂ ਅਫੀਸ਼ੀਅਲੀ ਜਦੋਂ ਮੋਰਚਾ ਸਮਾਪਤ ਹੋਊਗਾ, ਉਹ ਸਾਰਿਆਂ ਨੂੰ ਕਨਵੇ ਕੀਤਾ ਜਾਊਗਾ। ਸਭ ਤੋਂ ਔਖਾ ਕੰਮ ਆ ਇੱਥੇ ਜਿਹੜਾ ਮਿਸ ਇਨਫੋਰਮੇਸ਼ਨ ਆ, ਇੰਟੈਲੀਜੈਂਸ ਗਲਤ ਮੈਸੇਜ ਬਾਰ-ਬਾਰ ਭੇਜ ਰਹੀ ਆ। ਸੋ ਇੱਥੇ ਜਿਹੜੀ ਵੀ ਕਾਲ ਹੋਊਗੀ, ਉਹਦੀ ਵੇਟ ਕਰਨੀ ਆ। ਜੇ ਸਾਨੂੰ ਇਹ ਕੁਝ ਦਿੰਦੇ ਨਹੀਂ ਆ, ਅਗਲੀ ਕਾਲ ਇਹ ਤੋਂ ਵੱਡੀ ਹੋਊਗੀ, ਫੇਰ ਆਪਾਂ ਯੂਨੀਵਰਸਿਟੀ ਦੀ, ਫਿਰ ਚੰਡੀਗੜ੍ਹ ਦਾ ਵੀ ਆਪਾਂ ਵੇਖਾਂਗੇ।
ਆਹੀ ਮੁੰਡੇ ਨੇ, ਧਿਆਨ ਨਾਲ ਗੱਲ ਸੁਣ ਲਿਓ, ਆਹ 10-12 ਮੁੰਡੇ ਨੇ ਇਹੀ ਮੀਡੀਆ ਦੇ ਵਿੱਚ ਆਉਂਦੇ ਹੁੰਦੇ ਨੇਗੇ। ਇਹ ਮੁੰਡੇ ਨੇ, ਇਹ ਮੀਡੀਆ ਦੇ ਵਿੱਚ ਜਦੋਂ ਆਉਣਗੇ ਉਦੋਂ ਯਕੀਨ ਕਰਨਾ, ਨਹੀਂ ਆਪਾਂ ਸਾਰੇ ਜਾਣੇ ਹੁਣ ਮੋਰਚੇ ਨੂੰ ਦੁਬਾਰਾ ਫਿਰ ਇੱਕ ਵਾਰੀ ਹੱਥ ਖੜੇ ਕਰਕੇ ਭਰੋਸਾ ਜ਼ਰੂਰ ਦਵਾ ਦਿਓ ਵੀ ਇਸ ਤਰ੍ਹਾਂ ਹੀ ਬਾਰੀਆਂ ਬੰਨ੍ਹ ਕੇ ਆਉਂਦੇ ਰਹਾਂਗੇ। ਹੱਥ ਖੜੇ ਕਰਕੇ ਭਰੋਸਾ ਮੋਰਚੇ ਨੂੰ ਦਵਾਓ।
ਮਿੱਟੀ ਤੋਂ ਨਿਰਬਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਮਿੱਟੀ ਤੋਂ ਨਿਰਬਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਸੂਹਾ ਫੁੱਲ ਗੁਲਾਬ ਚੰਡੀਗੜ੍ਹ ਪੰਜਾਬ ਦਾ।
ਅੱਧਾ ਘੰਟਾ
ਅੱਧਾ ਘੰਟਾ ਦਿੱਤਾ ਹੋਇਆ, ਜੇ ਅੱਧੇ ਘੰਟੇ 'ਚ ਨਹੀਂ ਛੱਡਦੇ, ਫੇਰ ਆਪਾਂ ਫੇਰ ਸਾਰੇ ਜਾਵਾਂਗੇ, ਸਾਰੇ ਜਾਵਾਂਗੇ, ਫਿਰ ਸਾਰੇ ਸਾਰੇ ਡੱਕ ਲੈਣ ਫਿਰ।
ਇਹ ਇਕੱਠ ਥਾਣੇ
ਅਸੀਂ ਇੱਥੇ ਹੀ ਆਉਣਾ ਟਾਈਮ, ਆਪਾਂ ਨੌਜਵਾਨੋ ਇੱਥੇ ਹੀ ਰਹੋ। ਜਦੋਂ ਇਹ ਕਹਿਣਗੇ ਆਪਾਂ ਮੋਰਚੇ ਨੂੰ ਜਾਵਾਂਗੇ।
ਧਰਨੇ ਵਾਲੇ ਪੁਆਇੰਟ ਤੇ ਆ ਜਾਓ।
ਧਰਨੇ ਵਾਲੇ ਪੁਆਇੰਟ ਤੇ ਆ ਜਾਓ।